ਹਾਂ, Police ਸਟੇਸ਼ਨ ਨੂੰ ਰਿਪੋਰਟ ਦਿੱਤੀ ਹੋਈ ਹੈ ਜੀ ਤੇ ਉਹ ਅਜੇ ਤੱਕ ਬਿਆਨ ਲੈਣ ਨਹੀਂ ਆਏ ਹੈਗੇ। ਕੱਲ ਫੋਨ ਕੀਤਾ ਸੀਗਾ ਉਹਨਾਂ ਨੂੰ ਤੇ ਉੱਥੋਂ ਦੇ SHO ਸਾਹਿਬ ਤੇ ASI Basant Singh ਬੋਲ ਰਹੇ ਸੀਗੇ ਕਿ ਬਾਦਲ ਸਾਹਿਬ ਨੇ ਆਉਣਾਗਾ ਤੇ ਸਾਡਾ ਉੱਧਰ ਜਾਣਾ ਬਹੁਤ ਜ਼ਰੂਰੀ ਹੈਗਾ।
ਸੰਗਰੂਰ ਦੇ ਪਿੰਡ ਕਾਲ ਬੰਜਾਰਾ ਦੇ ਵਸਨੀਕ ਜਗਸੀਰ ਸਿੰਘ ਦਾ ਇਲਜ਼ਾਮ ਸੁਣ ਕੇ ਕਾਨੂੰਨ ਦੇ ਰਾਖਿਆਂ ਤੇ ਸਵਾਲ ਖੜੇ ਹੋ ਗਏ ਨੇ। ਚੰਡੀਗੜ੍ਹ PGI 'ਚ ਜਗਸੀਰ ਦੀ ਭੈਣ ਜ਼ਿੰਦਗੀ ਅਤੇ ਮੌਤ ਦੇ ਵਿਚਾਲੇ ਲਮਕ ਰਹੀ ਹੈ। ਇਲਜ਼ਾਮ ਨੇ ਪਿੰਡ ਕਾਲ ਬੰਜਾਰਾ ਦੀ ਨਾਬਾਲਗ ਨੂੰ ਕਈ ਦਿਨਾਂ ਤੋਂ ਪਿੰਡ ਦੇ ਹੀ ਅਤੇ ਨੇੜਲੇ ਪਿੰਡ ਦੇ ਕੁਝ ਨੌਜਵਾਨਾਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਛੇੜਖਾਨੀ ਦੀਆਂ ਹੱਦਾਂ ਪਾਰ ਹੋਣ ਤੇ ਪੀੜਤ ਕੁੜੀ ਨੇ ਖੁਦ ਨੂੰ ਕੇਰੋਸੀਨ ਦਾ ਤੇਲ ਪਾ ਕੇ ਅੱਗ ਲਗਾ ਲਈ। 70% ਝੁਲਸ ਚੁੱਕੀ ਕੁੜੀ ਦੇ ਭਰਾ ਦਾ ਇਲਜ਼ਾਮ ਹੈ ਕਿ ਸੰਗਰੂਰ Police ਕੋਲ ਮਾਮਲਾ ਦਰਜ ਕਰਾਉਣ ਦੇ ਬਾਵਜੂਦ ਵੀ Police ਚੰਡੀਗੜ੍ਹ ਪੀੜਤ ਕੁੜੀ ਦਾ ਬਿਆਨ ਦਰਜ ਕਰਨ ਨਹੀਂ ਪਹੁੰਚੀ। ਘਟਨਾ ਨੂੰ 3 ਦਿਨ ਤੋਂ ਵੱਧ ਹੋ ਗਏ ਨੇ। ਇਲਜ਼ਾਮ ਨੇ ਕਿ Police ਮੁੱਖ ਮੰਤਰੀ ਦੇ ਸੁਰੱਖਿਆ 'ਚ ਮਸਰੂਫ ਹੋਣ ਸਮੇਤ ਕਈ ਤਰ੍ਹਾਂ ਦੇ ਬਹਾਨੇ ਲਾ ਕੇ ਚੰਡੀਗੜ੍ਹ ਆਉਣ ਤੋਂ ਬਚ ਰਹੀ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਬੁਰੀ ਤਰ੍ਹਾਂ ਝੁਲਸ ਚੁੱਕੀ ਨਾਬਾਲਗ ਦਾ ਬਚਣਾ ਮੁਸ਼ਕਲ ਹੈ।
ਪਿਛਲੇ ਕੁਝ ਦਿਨਾਂ ਤੋਂ ਉਹਨੂੰ ਕੁਝ ਨੌਜਵਾਨ ਤੰਗ ਪਰੇਸ਼ਾਨ ਕਰ ਰਹੇ ਸੀਗੇ ਤੇ ਜਿਹਦੇ ਕਰਕੇ ਉਹਨੇ ਆਪਣਾ ਜਾਣੀ ਕਿ ਸੀਗਾ ਮਾਨਸਿਕ ਪੱਖੋਂ ਤੰਗ ਪਰੇਸ਼ਾਨ ਹੋ ਕੇ ਆਪਣੇ ਆਪ ਤੇ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾ ਲਈ। ਹਾਂ, Police ਸਟੇਸ਼ਨ ਨੂੰ ਰਿਪੋਰਟ ਦਿੱਤੀ ਹੋਈ ਹੈ ਜੀ ਤੇ ਉਹ ਅਜੇ ਤੱਕ ਬਿਆਨ ਲੈਣ ਨਹੀਂ ਆਏ ਹੈਗੇ। ਕੱਲ ਫੋਨ ਕੀਤਾ ਸੀਗਾ ਉਹਨਾਂ ਨੂੰ ਤੇ ਉੱਥੋਂ ਦੇ SHO ਸਾਹਿਬ ਤੇ ASI Basant Singh ਬੋਲ ਰਹੇ ਸੀਗੇ ਕਿ ਬਾਦਲ ਸਾਹਿਬ ਨੇ ਆਉਣਾਗਾ ਤੇ ਸਾਡਾ ਉੱਧਰ ਜਾਣਾ ਬਹੁਤ ਜ਼ਰੂਰੀ ਹੈਗਾ। ਤੇ ਅੱਜ ਕਾਲ ਕੀਤੀ ਵੀ ਆ ਜਾਵੋ ਤੇ ਬਿਆਨ ਲੈ ਜਾਓ ਗੁੜੀਆ ਦੇ, ਤੇ ਅੱਜ ਵੀ ਕਹਿਣ ਲੱਗੇ ਤੇ ਸਾਨੂੰ ਅੱਜ ਸੰਗਰੂਰ ਕੋਰਟ ਦੇ ਵਿੱਚ ਕੰਮ ਆਗਾ ਤੇ ਇਸ ਤੋਂ ਬਾਅਦ ਕੱਲ੍ਹ ਜਾਂ ਪਰਸੋਂ ਦੇਖਾਂਗੇ। ਤੇ ਡਾਕਟਰ ਸਾਹਿਬ ਨੇ ਵੀ ਇਹ ਕਹਿਤਾ, ਮੈਂ ਵੀ ਉਹਨਾਂ ਨੂੰ ਬੋਲਤਾ ਵੀ ਹਾਲਤ ਬਹੁਤ ਸੀਰੀਅਸ ਹੈਗੀ ਤੇ ਜੋ ਉਹਦੀ ਸੀਗਾ ਜਲਨ ਦੀ ਪਰਸੈਂਟੇਜ ਹੈ ਉਹ 70 75% ਹੈ ਜੀ। ਤੇ ਡਾਕਟਰ ਸਾਹਿਬ ਨੇ ਸਾਫ਼ ਇਨਕਾਰ ਕਰਤਾ ਤੇ ਕਹਿ ਰਹੇ ਨੇ ਕਿ ਜੋ ਸੀਗਾ ਵੀ ਇਹਦੀ ਸੇਵਾ ਕਰ ਲਓ, ਪਰ Police ਪ੍ਰਸ਼ਾਸਨ ਨੂੰ ਅਸੀਂ ਮਿੰਨਤਾਂ ਤਰਲੇ ਕਰ ਚੁੱਕੇ ਆਂਗੇ ਵੀ ਤੁਸੀਂ ਜਿੰਨਾ ਜਲਦੀ ਹੋ ਸਕਦਾ ਵੀ ਆ ਕੇ ਬਿਆਨ ਲੈ ਜਾਓ, ਪਰ ਸਾਡੀ ਗੱਲ ਇਗਨੋਰ ਕੀਤੀ ਜਾ ਰਹੀ ਹੈਗੀ। ਇੱਕ ਮੁੰਡਾ ਮਨੀ ਹੈ ਖੰਡੇਬਾਦ ਤੋਂ ਜੀ, ਤੇ ਇੱਕ ਮੁੰਡਾ ਮਨੀ ਹੈ ਕਾਲਵੰਜਾਰੇ ਤੋਂ, ਤੇ ਇੱਕ ਸੀਗਾ ਗੁਰਪਿਆਰ ਪਿਆਰੀ ਕਾਲਵੰਜਾਰੇ ਤੋਂ, ਸਵਰਨ ਕਾਲਵੰਜਾਰੇ ਤੋਂ। ਇਹ ਤਿੰਨ ਚਾਰ ਮੁੰਡੇ ਨੇ ਜਿਹੜੇ ਇਸ ਕੇਸ ਦੇ ਵਿੱਚ ਇਨਵੋਲਵ ਨੇ, ਜਿਹੜੇ ਪਿਛਲੇ 20-25 ਦਿਨਾਂ ਤੋਂ ਮੇਰੀ ਭੈਣ ਨੂੰ ਤੰਗ ਪਰੇਸ਼ਾਨ ਕਰ ਰਹੇ ਸੀਗੇ।
हमें लगा कि वो पढ़ाई की वजह से परेशान है, इसलिए हमें नहीं बता रही। हमने ज़्यादा दबाव भी नहीं डाला उसके ऊपर। हमें तब पता चला जब उसने ये सुसाइड कर लिया, केरोसिन का तेल डालकर अपने आप को जला लिया।
ਨੇ ਹਾਲੇ ਤੱਕ ਆਪਣੀ ਪ੍ਰਤੀਕਿਰਿਆ ਨਹੀਂ ਦਿੱਤੀ ਹੈ।